ਨਸ਼ਾ Punjab ਦੀ ਜਵਾਨੀ ਨੂੰ ਨਿਗਲਦਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ Mansa ਦੇ ਪਿੰਡ ਕੋਟੜਾ ਤੋਂ, ਜਿੱਥੇ ਕਿ 28 ਸਾਲਾ ਨੌਜਵਾਨ ਹਰਜਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਹਰਜਿੰਦਰ ਸਿੰਘ ਮਾਪਿਆਂ ਦਾ ਇਕਲੌਤਾ ਪੁੱਤ ਸੀ। ਪੁੱਤ ਦੀ ਮੌਤ ਦੇ ਕਾਰਨ ਪਰਿਵਾਰ ਸਦਮੇ ਵਿੱਚ ਹੈ। ਉੱਥੇ ਹੀ ਇਸ ਘਟਨਾ ਤੋਂ ਬਾਅਦ ਪਿੰਡ ਵਾਲਿਆਂ ਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ਼ ਪਾਇਆ ਜਾ ਰਿਹਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਪਿੰਡਾਂ ਕਸਬਿਆਂ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਸਰਕਾਰ ਤੇ ਪ੍ਰਸ਼ਾਸਨ ਨਸ਼ੇ ਤੇ ਠੱਲ ਪਾਉਣ ਦੇ ਵਿੱਚ ਫੇਲ ਸਾਬਤ ਹੋ ਰਹੀ ਹੈ ਤੇ ਇਹੀ ਵਜ੍ਹਾ ਹੈ ਕਿ ਅੱਜ Punjab ਦੀ ਜਵਾਨੀ ਨਸ਼ੇ ਦੇ ਭੇਟ ਚੜ੍ਹਦੀ ਜਾ ਰਹੀ ਹੈ।
ਚਿੱਟਾ ਵੀ ਲਾਉਂਦਾ ਸੀ, ਦੂਜੀ ਆ ਕੋਈ ਆਪਦਾ ਕੈਪਸੂਲ ਕੂਪਸੂਲ ਵੀ ਖਾਂਦਾ ਸੀ। ਘਰ ਪੱਟਿਆ ਗਿਆ, ਚੰਗਾ ਭਲਾ ਘਰੋਂ ਗਏਗਾ ਤੋ ਮੈਂ ਹੱਥ ਬੰਨ੍ਹਦੀ, ਕੁੱਟ ਮਾਰ ਵੀ ਕਰਦੀ ਸੀ ਜਦੋਂ ਵਾਲਾ ਹੋ ਜਾਂਦਾ। ਮਗਰ ਵੀ ਫਿਰਦੀ ਸੀ, ਸਾਰਾ ਦਿਨ ਦੁਨੀਆ 'ਚ ਫਿਰਦੀ ਰਹਿੰਦੀ ਵੀ ਐ ਨਾ ਹੋ ਜੇ, ਐ ਨਾ ਹੋ ਜੇ। ਹੋ ਕੇ ਸਾਰੇ ਸਾਰਾ ਕੱਲਾ।
ਇਹ ਨਸ਼ੇ ਦੀ ਓਵਰਡੋਜ਼ ਨਾਲ ਦੀ ਮੌਤ ਹੋਈ ਆ। ਬਹੁਤ ਜ਼ਿਆਦਾ ਨਸ਼ਾ ਹੋ ਰਿਹਾ ਜੀ। ਸਾਡੀ ਤਾਂ ਸਰਕਾਰ ਅੱਗੇ ਹੀ ਬੇਨਤੀ ਹੈ ਜੀ, ਨਸ਼ਾ ਬੰਦ ਕਰਨ, ਕੋਈ ਸਖਤ ਕਾਨੂੰਨ ਹੋਣ। ਕਿਉਂ ਕੱਲਾ ਸੀ ਸਾਡਾ ਚਲਾ ਗਿਆ, ਇੱਕ ਹੋਰ ਧੀ ਪੁੱਤ ਨਾ ਕਿਸੇ ਦਾ ਮਰੇ ਜੀ। ਇਹਦੇ ਘਰ ਦੇ ਬਹੁਤ ਹਾਲਾਤ ਮਾੜੇ ਨੇ ਜੀ। ਚਿੱਟਾ ਜੀ, ਸਮੈਕ ਕੀ ਸਨੈਚਰ ਸ਼ਰਾਬ ਵੀ ਵਿਕ ਰਿਹਾ, ਸ਼ਰਾਬ ਵਿਕਦਾ ਜੀ ਸੜਕਾਂ ਤੇ, ਮੋੜਾਂ ਹਰ ਇੱਕ ਥਾਂ ਵਿਕਦਾ ਜੀ, ਕੋਈ ਕੰਟਰੋਲ ਨਹੀਂ, ਗਲੀ ਗਲੀ ਵਿਕਦਾ ਜੀ। ਸਾਡੀ ਤਾਂ ਇਹੀ ਬੇਨਤੀ ਹੈ ਜੀ, ਕੋਈ ਸਖਤ ਸਖਤ ਕਾਨੂੰਨ ਬਣਾਵੇ। ਨਸ਼ੇ ਦੇ ਤਿਤਲੀਆਂ ਪਾਉਣ ਦਾ ਕੋਈ ਫਾਇਦਾ ਨਹੀਂ। ਸਾਡੇ ਘਰ 'ਚ ਬਹਿਣ ਪੈ ਰਹੇ ਤਿਤਲੀਆਂ ਪਾਉਂਦੇ ਫਿਰਦੇ ਨੇ ਜੀ, ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਨਸ਼ੇ ਦਾ ਕਾਰਨ ਜੋ ਸਰਕਾਰਾਂ ਤੇ ਕੋਈ ਇਹਦਾ ਕੰਟਰੋਲ ਨਹੀਂ ਹੋ ਰਿਹਾ, ਪ੍ਰਸ਼ਾਸਨ ਦੀ ਇਹਦੇ ਵਾਸਤੇ ਕੋਈ ਗੌਰ ਨਹੀਂ। ਪੰਜਵੇਂ ਸੱਤਵੇਂ ਦਿਨ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਘਰ ਪੱਟੇ ਜਾ ਰਹੇ ਨੇ। ਇਹ ਵੀ ਇਕਲੌਤਾ ਬੇਟਾ ਸੀ ਸਾਡਾ, ਜੋ ਇਹਨਾਂ ਦਾ ਪਿਤਾ ਪਹਿਲਾਂ ਸਰਬੱਤ ਹੋ ਗਿਆ, ਇਹੀ ਇੱਕ ਮਾਂ ਪਿਓ ਦਾ ਸਹਾਰਾ ਸੀ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਇਹਦੇ ਵਾਸਤੇ ਕੋਈ ਸਖਤ ਕੰਟਰੋਲ ਕਰਕੇ ਪ੍ਰਸ਼ਾਸਨ ਨੂੰ ਕਹਿ ਕੇ ਵੀ ਇਹ ਜੋ ਸਰੇਆਮ ਸਾਡੇ ਪਿੰਡਾਂ 'ਚ ਝੋਲਿਆਂ 'ਚ ਨਸ਼ਾ ਵਿਕ ਰਿਹਾ ਹੈ, ਬੱਚੇ ਨਸ਼ੇ ਨਾਲ ਗ੍ਰਸਤ ਹੋ ਰਹੇ, ਨੌਜਵਾਨ ਪੀੜ੍ਹੀ ਸਾਡੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਜੋ ਸਰਕਾਰ 'ਚ ਬਦਲਾਅ ਦੇ ਨਾਂ ਤੇ ਆਈ ਸੀ, ਅੱਜ ਦੇਖੋ ਪੂਰਾ ਖਲਾਰਾ ਪੈ ਰਿਹਾ। ਤੀਜੇ ਚੌਥੇ ਦਿਨ ਹਰ ਇੱਕ ਪਿੰਡ 'ਚ ਇੱਕ ਅਰਥੀ ਉੱਠ ਰਹੀ ਹੈ। ਆ ਹੁਣ 5-7 ਦਿਨ ਪਹਿਲਾਂ ਇੱਕ ਲੜਕਾ ਸਾਡਾ ਨੌਜਵਾਨ ਇਸ ਓਵਰਡੋਜ਼ ਦੇ ਕਾਰਨ ਉਹਦੀ ਮੌਤ ਹੋਈ। ਕੋਈ ਨਸ਼ੇ ਦੇ ਕਾਰਨ ਐਕਸੀਡੈਂਟ ਹੋਣ ਨਾਲ ਮੌਤ ਹੋ ਜਾਂਦੀ ਹੈ, ਕੋਈ ਓਵਰਡੋਜ਼ ਪੈ ਕੇ ਰਾਤ ਨੂੰ ਪਿਆ ਰਹਿ ਜਾਂਦਾ ਹੈ। ਟੀਕੇ, ਗੋਲੀਆਂ, ਸਮੈਕ, ਚਿੱਟਾ, ਇਹ ਹਰ ਇੱਕ ਝੋਲਿਆਂ 'ਚ ਲੈ ਲੈ ਕੇ ਮੋੜਾਂ ਤੇ ਕਿਤੇ ਆਪਣਾ ਕੈਂਚੀਆਂ ਨੇ, ਕਿਤੇ ਵੀ ਲਾ ਲਓ, ਪ੍ਰਸ਼ਾਸਨ ਇਹਦੇ ਵਾਸਤੇ ਕੋਈ ਗੌਰ ਨਹੀਂ ਕਰ ਰਿਹਾ। ਜੇ ਉਹ ਕਮੇਟੀਆਂ ਬਣਾਈਆਂ ਹੋਈਆਂ ਨੇ, ਜੇ ਕਮੇਟੀ ਕੋਈ ਕਹਿੰਦੀ ਹੈ ਤਾਂ ਇਹ ਜਿਹੜੇ ਨਸ਼ਈ ਨੇ ਉਹਨਾਂ ਦੇ ਗਲ ਪੈਂਦੇ ਨੇ, ਉਹ ਵੀ ਕੁਝ ਨਹੀਂ ਕਰ ਸਕਦੇ, ਉਹਨਾਂ ਦਾ ਘਰ-ਬਾਰ ਫੂਕਣ ਤੱਕ ਜਾਂਦੇ ਆ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਵੀ ਹੋਰ ਕਿਸੇ ਦਾ ਘਰ ਨਾ ਪੱਟਿਆ ਜਾਵੇ। ਇਹ ਇਤਿਹਾਸ ਦੀ ਸਾਡੀ ਹੱਥ ਬੰਨ੍ਹ ਕੇ ਸਾਰੇ ਨਗਰ ਦੀ ਅਰਜ਼ ਹੈ ਵੀ ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ, ਪ੍ਰਸ਼ਾਸਨ ਨੂੰ ਕਹਿ ਕੇ ਸਖਤਾਈ ਕਰਾਈ ਜਾਵੇ। ਜੋ ਪਿੰਡਾਂ 'ਚ ਨਸ਼ਾ ਵਿਕਦਾ ਹੈ, ਦਾਰੂ ਖੁੱਲ੍ਹੇਆਮ ਨਜਾਇਜ਼ ਸ਼ਰਾਬ ਵਿਕਦੀ ਹੈ, ਲਿਆ ਕੇ ਬਾਹਰੋਂ ਹਰਿਆਣੇ ਦੀ ਸ਼ਰਾਬ ਪਿੰਡਾਂ 'ਚ ਵੇਚੀ ਜਾ ਰਹੀ ਹੈ, ਘਰਾਂ 'ਚ ਜਾ ਕੇ ਸਪਲਾਈ ਹੋ ਰਹੀ ਹੈ, ਝੋਲਿਆਂ 'ਚ ਜਾ ਜਾ ਗੋਲੀਆਂ ਵੇਚਦੇ ਹੈ, ਚਿੱਟਾ ਵੇਚਦੇ ਹੈ। ਇਹਦੇ ਉੱਤੇ ਕੋਈ ਸਰਕਾਰ ਦਾ ਇਧਰ ਵਾਸਤੇ ਕੋਈ ਧਿਆਨ ਨਹੀਂ, ਸਿਰਫ ਸਰਕਾਰ ਤਾਂ ਕਿਕਲੀਆਂ ਗਾਉਣ ਤੇ ਰਹਿ ਗਈ। ਇਸ ਕਰਕੇ ਸਾਨੂੰ ਭਗਵੰਤ ਮਾਨ ਨੂੰ ਬੇਨਤੀ ਹੈ ਪੁਰਜੋਰ ਵੀ ਇਹ ਸਾਡੇ ਜੋ ਨੌਜਵਾਨ ਬੱਚੇ ਤੀਜੇ ਚੌਥੇ ਦਿਨ ਹਰੇਕ ਘਰ ਚੋਂ ਅਰਥੀ ਉੱਠ ਰਹੀ ਹੈ, ਕੱਲੇ ਕੱਲੇ ਪੁੱਤ ਦਾ ਮਾਵਾਂ ਕਿਵੇਂ ਝੱਲਣਗੀਆਂ, ਭੈਣਾਂ ਜਿਹੜੀਆਂ ਉਹਨਾਂ ਦੇ ਵੀਰ ਮਰ ਰਹੇ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਕਰਕੇ ਬੇਨਤੀ ਹੈ ਸਾਡੀ ਤੁਹਾਡੇ ਮੀਡੀਆ ਰਾਹੀਂ ਤੇ ਇਹ ਉੱਤੇ ਗੱਲ ਪਹੁੰਚਾਈ ਜਾਵੇ ਤਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ। ਇਹਦੇ ਵਾਸਤੇ ਖਾਸ ਨਸ਼ੇ ਵਾਸਤੇ ਧਿਆਨ ਦਿੱਤਾ ਜਾਵੇ। ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ, ਆ ਸਾਡੇ ਪੁੱਤ ਬਚਾਏ ਜਾਣ। ਨਾ ਸਾਨੂੰ ਭਿੱਖੀ ਪੈਂਦਾ ਹੈ, ਜ਼ਿਲ੍ਹਾ ਸਾਨੂੰ Mansa ਪੈਂਦਾ ਹੈ, ਐਸਐਸਪੀ Mansa ਪੈਂਦਾ ਹੈ। ਅਸੀਂ ਬਹੁਤ ਵਾਰੀ ਕਿਹਾ, ਜਿਹੜੀਆਂ ਦੁਕਾਨਾਂ ਸਰੇਆਮ ਵਿਕ ਰਹੀਆਂ ਨੇ, ਭਿੱਖੀ ਸਰੇਆਮ ਨਸ਼ਾ ਵਿਕ ਰਿਹਾ ਹੈ, ਝੋਲਿਆਂ 'ਚ ਪਾ ਪਾ ਇੱਥੋਂ ਜਵਾਕ ਜਾਂਦੇ ਆ ਤੇ ਲੈ ਕੇ ਆਉਂਦੇ ਆ। ਕੋਈ ਕੰਟਰੋਲ ਨਹੀਂ ਇਹਦੇ ਉੱਤੇ, ਕੋਈ ਪ੍ਰਸ਼ਾਸਨ ਦਾ ਇਹਦੇ ਵਾਸਤੇ ਧਿਆਨ ਨਹੀਂ।
ਕੋਈ ਲਿਖਤੀ ਰੂਪ ਚ
ਰਾਤ ਨੂੰ ਜਵਾਕ ਨੇ 8 ਵਜੇ ਤੋਂ ਕੋਈ ਬੰਦਾ ਨਹੀਂ ਨਿਕਲ ਸਕਦਾ। ਚਰਾਹਾਂ 'ਚ ਬਹਿ ਬਹਿ ਇਹ ਨਸ਼ੇ ਲਾਉਂਦੇ ਆ, ਖੋਹਾਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ। ਇਸ ਵਾਸਤੇ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ। ਪ੍ਰਸ਼ਾਸਨ ਨੂੰ ਧਿਆਨ ਦੁਬਾਰਾ ਚੁੱਕੇ ਆ, ਕੋਈ ਵੀ ਮੰਤਰੀ ਵਗੈਰਾ ਆਉਂਦਾ ਉਦੋਂ ਵੀ ਅਸੀਂ ਆਵਾਜ਼ ਉਠਾਉਂਦੇ ਆ ਵੀ ਇਹ ਸਾਡਾ ਜਿਹੜਾ ਪੀੜ੍ਹੀ ਹੈ ਖਤਮ ਹੁੰਦੀ ਜਾ ਰਹੀ ਹੈ ਨਸ਼ਿਆਂ ਦੇ ਨਾਲ, ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ ਕਿ ਇਹਨਾਂ ਨਸ਼ਿਆਂ ਨੂੰ ਬੰਦ ਕੀਤਾ ਜਾਵੇ।